ਵਿਹੜੇ ਦੇ ਵਿੱਚ ਆ ਕੇ ਉਹਨੇ ਇੱਥੋਂ ਪਿਸਤੌਲ ਕੱਢਿਆ, ਕੱਢ ਕੇ ਇੱਥੇ ਲਾਇਆ ਤੇ ਮੈਨੂੰ ਕਹਿੰਦਾ, ਚੰਗਾ ਡੈਡੀ, ਉਧਰੋਂ ਬਟਨ।
ਪੁਲਿਸ ਨੂੰ ਵੀ ਇਤਲਾਹ ਦਿੱਤੀ ਤੁਸੀਂ ਤੁਰੰਤ?
ਨਹੀਂ ਜੀ, ਉਹ ਆਇਆ ਸੀਗਾ, ਰਾਤ ਦਾ ਟਾਈਮ ਸੀ, 11 ਵੱਜ ਕੇ 20 ਮਿੰਟ ਹੋ ਗਏ, ਉਦੋਂ ਤਾਂ ਪੁਲਿਸ ਵਾਲੇ ਸਾਰੇ ਕੋਈ ਘਰਾਂ ਨੂੰ ਚੱਲ ਜਾਂਦਾ, ਕੋਈ ਕਿਵੇਂ। ਹਾਂਜੀ, ਦਰਖਾਸਤ ਅਸੀਂ ਦੇ ਆਏ ਹਾਂ ਐਸਐਸਪੀ ਨੂੰ ਤੇ ਉਹਨਾਂ ਨੇ ਕੋਈ ਕਾਰਵਾਈ ਨਹੀਂ ਅਜੇ ਕੀਤੀ। ਜੀ, ਪੋਸਟਮਾਰਟਮ ਇਹਨਾਂ ਸਾਨੂੰ ਕਰਾਉਣ ਨਹੀਂ ਦਿੱਤਾ, ਕਹਿੰਦੇ ਸਰਕਾਰ ਕਰ ਦਿਓ, ਕੋਈ ਗੱਲ ਨਹੀਂ, ਆਪਣੀ ਸਰਕਾਰ ਹੈ, ਆਪਾਂ ਤੁਹਾਡੇ ਨਾਲ ਆ।
ਗੋਲੀ ਇੱਕ ਚੱਲੀ ਸੀ ਜਾਂ ਵੱਧ?
ਨਾ, ਇੱਕੋ ਹੀ ਚੱਲੀ ਗੋਲੀ ਜੀ। ਤੇ ਉਹ ਸਾਡਾ ਪਿਸਟਲ ਆਪਦਾ ਹੀ ਸੀ ਬੱਚੇ ਦਾ, ਆਪਦਾ ਹੀ, ਕਿਸੇ ਦਾ ਨਹੀਂ, ਉਹਦਾ ਲਾਇਸੈਂਸੀ ਸੀਗਾ। ਜਿੰਨਾ ਚਿਰ ਬੱਚੇ ਨੂੰ ਇਨਸਾਫ ਨਾ ਮਿਲਿਆ, ਜਿਹੜੇ ਆਪਣੇ ਕਾਤਲ ਨੇ ਉਹਨਾਂ ਦੇ ਕੋਈ ਸਜ਼ਾ ਨਾ ਹੋਈ, ਅਸੀਂ ਓਨਾ ਚਿਰ ਭੋਗ ਨਹੀਂ ਪਾਵਾਂਗੇ। ਅਸੀਂ ਵਿਕਦੇ ਨਹੀਂ, ਭਾਵੇਂ ਸਾਨੂੰ ਕਿੰਨੇ ਮਰਜ਼ੀ ਕੋਈ ਪੈਸੇ ਦੇ।
ਅਸੀਂ ਆਪਣੇ ਬੱਚੇ ਦਾ ਮੁੱਲ ਨਹੀਂ ਪਾਉਣਾ।
ਮੁੱਲ ਨਹੀਂ ਪਾਉਣਾ।
ਉਹਨੂੰ ਇਨਸਾਫ ਦਿਵਾਉਣਾ।
ਨਾ ਹੀ ਇਨਸਾਫ ਦਵਾਉਣਾ ਹੈ। ਜਸ਼ਨ ਨੇ, ਅਸੀਂ ਦੋ ਭਰਾ ਨੇ ਜੀ, ਇੱਕ ਭੈਣ ਹੈ। ਭੈਣ ਵੱਡੀ ਵਿਆਹੀ ਏ, ਇਹ ਛੋਟੇ ਦੋਵੇਂ। ਜਿਹੜਾ ਭਗਵੰਤ ਮਾਨ ਸੀਐਮ ਸਾਹਿਬ ਹੈ ਨਾ, ਉਹ ਕਹਿੰਦਾ ਸੀ ਮੈਂ ਭ੍ਰਿਸ਼ਟਾਚਾਰ ਖਤਮ ਕਰ ਦਿਆਂਗਾ, ਨੌਜਵਾਨ ਪੀੜ੍ਹੀ ਅੱਗੇ ਆਵੇ। ਇਹ ਨੌਜਵਾਨ ਦੇ ਵਿੱਚ ਗਿਣਿਆ ਗਿਆ, ਅੱਗੇ ਆਇਆ। ਨਸ਼ੇ ਵਾਸਤੇ ਮੁਫਤ ਸਲਾਹਾਂ ਜਿਹੜੀਆਂ ਇਹਨਾਂ ਦੀਆਂ ਸਭ ਝੂਠੀਆਂ ਸੀ। ਇਹਨਾਂ ਪੈਸਾ ਇਕੱਠਾ ਕਰਨ ਵਾਸਤੇ ਇਹ ਕਾਰੋਬਾਰ ਚਲਾਇਆ।
ਸਰਪੰਚ ਜਸ਼ਨ ਦੀ ਮੌਤ ਕਦੋਂ ਹੋਈ, ਕਿੰਨਾ ਸਮਾਂ ਸੀਗਾ ਜੀ, ਕਿਵੇਂ ਹੋਈ?
ਇਹਦੀ ਮੌਤ 3 ਤਰੀਕ ਨੂੰ, ਹੁਣ ਛੇਵੇਂ ਆ 31 ਤਰੀਕ ਨੂੰ, 31 ਤਰੀਕ ਸੀ ਉਹ ਤਾਂ। 31 ਤਰੀਕ ਨੂੰ ਰਾਤ ਬੁੱਢੇ ਸਾਹਿਬ ਤੋਂ ਆਉਂਦਾ ਪਿਆ ਸੀ ਇਹ, ਸ਼ਾਮ ਨੂੰ 7 ਵਜੇ ਘਰੇ ਆ ਗਿਆ। ਉਸ ਤੋਂ ਬਾਅਦ ਰੋਟੀ ਪਾਣੀ ਖਾਧਾ, ਵਧੀਆ ਸੀ। ਫਿਰ ਕਿਤੇ ਫੋਨ ਆਏ ਹੋਣੇ ਨੇ ਇਹਨੂੰ, ਬਹੁਤ ਦਿਨ ਪਰੇਸ਼ਾਨ ਸੀਗਾ। ਮੈਂ ਉਦਣ ਬਾਹਰ ਸਾਡਾ ਬੋਰ ਸੀਗਾ, ਉੱਥੇ ਮੈਂ ਕਰਾਉਣ ਗਿਆ ਸੀਗਾ, ਮੈਂ ਲੇਟ ਆਇਆ। ਫਿਰ ਵੀ ਮੇਰੇ ਨਾਲ ਬੇਟਾ ਘੰਟਾ ਗੱਲਾਂ ਕਰਦਾ ਰਿਹਾ। ਰੋਜ਼ ਆ ਕੇ ਉਹਨੂੰ ਮੈਨੂੰ ਇਹ ਗੱਲ ਦੱਸਣੀ ਹੈ ਕਿ ਡੈਡੀ, ਮੇਰੇ ਨਾਲ ਅੱਜ ਆਹ ਹੋਇਆ। ਫਿਰ ਉਸ ਤੋਂ ਬਾਅਦ ਅੰਦਰ ਗਿਆ ਵਾ, ਅੰਦਰ ਬੈਠਾ ਰਿਹਾ। 10 ਵਜੇ ਅੰਦਰ ਗਿਆ, ਅੰਦਰ ਬੈਠਾ ਰਿਹਾ। ਫਿਰ ਉਸ ਤੋਂ ਬਾਅਦ 11 ਵੱਜ ਕੇ 15 ਮਿੰਟਾਂ ਦੇ ਬਾਹਰ ਨਿਕਲਿਆ ਤੇ ਬਾਥਰੂਮ ਦੇ ਵਿੱਚ ਵੜਿਆ। ਬਾਥਰੂਮ ਵਿੱਚੋਂ ਬਾਹਰ ਨਿਕਲਿਆ, ਇੱਕ ਵਾਰੀ ਭੱਜ ਕੇ ਵਿਹੜੇ ਦੇ ਵਿੱਚ ਆਇਆ। ਵਿਹੜੇ ਦੇ ਵਿੱਚ ਆ ਕੇ ਉਹਨੇ ਇੱਥੋਂ ਪਿਸਤੌਲ ਕੱਢਿਆ, ਕੱਢ ਕੇ ਇੱਥੇ ਲਾਇਆ ਤੇ ਮੈਨੂੰ ਕਹਿੰਦਾ, ਚੰਗਾ ਡੈਡੀ, ਉਧਰੋਂ ਬਟਨ।
ਇੰਨੀ ਗੱਲ ਬਣੀ ਹੈ, ਮੈਂ ਸਾਹਮਣੇ ਬੈਠਾ, ਮੇਰੇ ਉੱਠਦਿਆਂ ਉੱਠਦਿਆਂ ਤਾਂ ਉਹ ਥੱਲੇ ਡਿੱਗ ਪਏ।
ਉਹ ਜਸ਼ਨ ਨੇ ਜੇ ਵਾਰਦਾਤ ਕੀਤੀ ਆ, ਉਦੋਂ ਪੁਲਿਸ ਨੂੰ ਵੀ ਇਤਲਾਹ ਕੀਤੀ ਤੁਸੀਂ ਤੁਰੰਤ?
ਹਾਂਜੀ। ਨਹੀਂ ਜੀ, ਉਹ ਆਇਆ ਸੀਗਾ, ਰਾਤ ਦਾ ਟਾਈਮ ਸੀ, 11:20 ਮਿੰਟ ਹੋ ਗਏ, ਉਦੋਂ ਤਾਂ ਪੁਲਿਸ ਵਾਲੇ ਸਾਰੇ ਕੋਈ ਘਰਾਂ ਨੂੰ ਚੱਲ ਜਾਂਦਾ, ਕੋਈ ਕਿਵੇਂ।
ਗੱਲ ਦਾ ਹੋਰ ਜਵਾਬ ਦਿਓ, ਜਿਹੜੇ ਮੌਕੇ ਤੇ 11 ਵਜੇ ਡੈਥ ਹੁੰਦੀ ਹੈ, ਕੋਈ ਪੀਏ ਵਗੈਰਾ ਦਾ ਜਾਂ ਕੋਈ ਹੋਰ ਇਹਨਾਂ ਦੇ ਵਿੱਚੋਂ ਕਿਸੇ ਨੇ ਸੰਪਰਕ ਨਹੀਂ ਤੁਹਾਡੇ ਨਾਲ ਕੀਤਾ ਜਾਂ ਮੌਕੇ ਤੇ ਨਹੀਂ ਪਹੁੰਚੇ?
ਹਾਂਜੀ। ਨਹੀਂ ਜੀ, ਕੋਈ ਨਹੀਂ।
ਕਿਉਂਕਿ ਸਰਪੰਚ ਤਾਂ ਆਮ ਆਦਮੀ ਪਾਰਟੀ ਦਾ ਹੀ ਸੀ ਨਾ।
ਨਹੀਂ ਨਹੀਂ ਜੀ, ਕੋਈ ਨਹੀਂ।
ਤੇ ਮੌਕੇ ਤੇ ਕੋਈ ਨਹੀਂ ਪਹੁੰਚਿਆ। ਇੱਕ ਕਿਸੇ ਚੈਨਲ ਦੇ ਉੱਤੇ ਮੈਂ ਸੁਣ ਰਿਹਾ ਸੀਗਾ, ਇੱਕ ਆਡੀਓ ਦੇ ਵਿੱਚ ਕੋਈ ਬੰਦਾ ਬੋਲ ਰਿਹਾ ਵਾ, ਕੋਈ ਕਰਨ ਨਿੱਜਰ ਦਾ ਨਾਮ ਲੈ ਰਿਹਾ ਸੀਗਾ, ਆਮ ਆਦਮੀ ਪਾਰਟੀ ਦਾ ਹੀ ਕੋਈ ਵਰਕਰ ਸੀਗਾ।
ਪਤਾ ਨਹੀਂ ਸਾਨੂੰ ਕੌਣ ਹੈ ਇੱਧਰ।
ਲਈ ਕੀ ਕਾਰਵਾਈ ਆ ਜਿਹੜੀ ਕੋਈ ਹੋਈ ਆ? ਤੁਸੀਂ FIR ਕਰਵਾਉਣ ਦੀ ਕੋਸ਼ਿਸ਼ ਕੀਤੀ ਹੈ, ਕੋਈ ਦਰਖਾਸਤ ਦਿੱਤੀ ਹੈ?
ਅੱਜ ਹੀ ਦਰਖਾਸਤ ਅਸੀਂ ਦੇ ਆਏ ਐਸਐਸਪੀ ਨੂੰ ਤੇ ਉਹਨਾਂ ਨੇ ਕੋਈ ਕਾਰਵਾਈ ਨਹੀਂ ਅਜੇ ਕੀਤੀ। ਇਹਦੇ ਵਾਸਤੇ ਸਾਰੀਆਂ ਯੂਨੀਅਨ ਦੀਆਂ ਪ੍ਰਧਾਨ ਜਿੰਨੇ ਹੈਗੇ ਨੇ ਯੂਨੀਅਨ ਦੇ, ਸਾਰੀਆਂ ਏਜੰਸੀਆਂ ਦੇ ਜਿੰਨੇ ਵੀ ਹੈਗੇ ਨੇ, ਉਹ ਕੱਲ ਇਕੱਠੇ ਹੋਏ ਸੀ ਪ੍ਰਗਟ ਸਾਹਿਬ। ਉਸ ਤੋਂ ਬਾਅਦ ਉਹਨਾਂ ਕਿਹਾ ਵੀ ਜੇ 2 ਦਿਨਾਂ ਦੇ ਵਿੱਚ ਵਿੱਚ ਸਾਨੂੰ ਕੋਈ ਫੈਸਲਾ ਨਹੀਂ ਦਿੰਦੇ, ਅਸੀਂ ਧਰਨਾ ਲਾਵਾਂਗੇ ਲੱਖੋਕੀ ਅੱਡੇ ਦੇ ਉੱਤੇ, ਥਾਣੇ ਦੇ ਅੱਗੇ ਧਰਨਾ ਲਾਵਾਂਗੇ ਤੇ ਉੱਥੇ ਚੱਕੇ ਜਾਮ ਕਰਾਂਗੇ ਜੇ ਸਾਨੂੰ ਕੋਈ ਇਨਸਾਫ ਨਾ ਦਿਓਗੇ।
ਹਾਂਜੀ। ਤੁਸੀਂ ਐਸਐਸਪੀ ਸਾਹਿਬ ਦੇ ਗਏ ਸੀਗੇ, ਐਸਐਸਪੀ ਸਾਹਿਬ ਦਾ ਕੀ ਕਹਿਣਾ ਸੀ?
ਹਾਂ, ਉਹ ਸਾਨੂੰ ਉਦੋਂ ਮੈਂ ਹੈਗੇ ਨਹੀਂ ਸੀ ਹਨਾ, ਐਸਪੀਐਚ ਹੈਗਾ ਸੀਗਾ।
ਐਸਪੀਐਚ। ਅੱਛਾ ਜੀ।
ਉਹਨੇ ਕਿਹਾ ਵੀ ਇੱਥੇ ਗੋਲੀ ਚੱਲ ਗਈ ਹੈ ਫਿਰੋਜ਼ਪੁਰ ਦੇ ਵਿੱਚ, ਤੁਸੀਂ ਮੈਨੂੰ ਦੇ ਜਾਓ, ਅਸੀਂ ਹੁਣੇ ਨੰਬਰ ਲਾ ਕੇ ਭੇਜ ਦਿਆਂਗੇ। ਅਸੀਂ ਕਿਹਾ ਜੇ ਤੁਸੀਂ ਨੰਬਰ ਲਾ ਕੇ ਨਾ ਭੇਜਿਆ, ਪਰਚਾ ਨਾ ਕੀਤਾ, ਅਸੀਂ ਧਰਨਾ ਵੀ ਲਾਵਾਂਗੇ। ਉਦੋਂ ਸਾਨੂੰ ਇਹ ਜਵਾਬ ਦਿੱਤਾ ਸੀ, ਜਸ਼ਨਪ੍ਰੀਤ ਸਰਪੰਚ ਸਾਹਿਬ ਸਾਡਾ ਪੁੱਤਰ ਹੈ, ਅਸੀਂ ਪਰਚਾ ਜ਼ਰੂਰ ਕੱਟਾਂਗੇ, ਪਰ ਉਹਨਾਂ ਅਜੇ ਤੱਕ ਕੱਟਿਆ ਨਹੀਂ।
ਉਸ ਤੋਂ ਬਾਅਦ ਘਟਨਾ ਹੋਣ ਤੋਂ ਬਾਅਦ ਐਮਐਲਏ ਸਾਹਿਬ ਤੁਹਾਡੇ ਘਰ ਆਏ ਆ, ਤੁਹਾਡੇ ਨਾਲ ਕੋਈ ਸੰਪਰਕ ਕੀਤਾ?
ਨਾ ਜੀ, ਸਾਡੇ ਨਾਲ ਨਾ ਤਾਂ ਕੋਈ ਫੋਨ ਤੇ ਗੱਲ ਹੋਈ ਏ, ਨਾ ਹੀ ਸਾਡੇ ਘਰੇ ਆਏ ਨੇ। ਉਂਝ ਕਹਿੰਦਾ ਪਿਆ ਵੀਡੀਓ ਦੇ ਵਿੱਚ ਮੇਰਾ ਪੁੱਤਰ ਸੀ। ਜੇ ਤੇਰਾ ਪੁੱਤਰ ਸੀ ਫੌਜਾ ਸਿੰਘ ਸਰਾਰੀ, ਤੇ ਉਹ ਸਾਡੇ ਘਰੇ ਤਾਂ ਆਵੇਂ ਆਖਰੀ, ਜਾਂ ਆਪਦੇ ਕੋਈ ਪੀਏ ਨੂੰ ਘੱਲੇ ਆ, ਜਾਂ ਕੋਈ ਸੁਨੇਹਾ ਘੱਲੇ ਆ, ਜਾਂ ਕੋਈ ਬੰਦਾ ਭੇਜੇ ਆ। ਮੇਰੇ ਕੋਲ ਇਸ ਟਾਈਮ ਕੋਈ ਨਹੀਂ ਆਇਆ ਜੀ। ਇਹ ਤਾਂ ਮੇਰੇ ਨਾਲ ਯੂਨੀਅਨ ਨਾਲ ਜੁੜੇ ਨੇ, ਸਾਰੇ ਸਰਪੰਚ ਜੁੜੇ ਨੇ, ਜਿਨ੍ਹਾਂ ਨੇ ਮੁੱਦਾ ਉਠਾਇਆ ਤੇ ਜਿਨ੍ਹਾਂ ਨੇ ਮੈਨੂੰ ਹੌਸਲਾ ਦਿੱਤਾ ਵੀ ਆਪਾਂ ਜਸ਼ਨ ਨੂੰ ਇਨਸਾਫ ਦਿਵਾਵਾਂਗੇ।
ਵੱਖ-ਵੱਖ ਪਾਰਟੀਆਂ ਪਹੁੰਚੀਆਂ ਇੱਥੇ, ਕਾਂਗਰਸ, ਅਕਾਲੀ ਦਲ, ਬਹੁਤ ਪਾਰਟੀਆਂ ਦੇ ਆਏ ਆ।
ਵੱਖ-ਵੱਖ ਪਾਰਟੀ।
ਤੁਹਾਨੂੰ ਲੱਗਦਾ ਤਾਂ ਨਹੀਂ ਕਿਤੇ ਕੋਈ ਰੋਟੀਆਂ ਸੇਕਣ ਆਏ ਹੋਣ ਇੱਥੇ, ਬਾਅਦ ਦੇ ਵਿੱਚ ਆਪਣਾ ਸਾਥ ਨਾ ਦਿੱਤਾ ਜਾਵੇ?
ਨਹੀਂ ਜੀ, ਮੈਨੂੰ ਤਾਂ ਐਂ ਲੱਗਦਾ ਵੀ ਇਹ ਸਾਰੀਆਂ ਪਾਰਟੀਆਂ ਨਹੀਂ ਛੱਡ ਕੇ ਉਹਨਾਂ ਕਹਿੰਦੇ ਵੀ ਜਸ਼ਨ ਨੂੰ ਆਪਾਂ ਇਨਸਾਫ ਦਿਵਾਉਣਾ। ਮੈਨੂੰ ਤਾਂ ਉਹਨਾਂ ਇਹ ਹੌਸਲਾ ਦਿੱਤਾ ਵੀ ਅਸੀਂ ਸਾਰੇ ਜਸ਼ਨ ਆ, ਜਸ਼ਨ ਬਣ ਕੇ ਤੇਰੇ ਕੋਲ ਆਏ ਆ, ਤੇਰੇ ਪੁੱਤਰ ਬਣ ਕੇ ਆਏ, ਬਾਪੂ ਤੂੰ ਸਾਡੇ ਨਾਲ ਖੜਾ ਰਹੀ।
ਜਸ਼ਨ ਦਾ ਸੰਸਕਾਰ ਇੱਥੇ ਕੀਤਾ ਜਾਂ
ਸੰਸਕਾਰ ਹੀ ਆਪਣੀ ਜ਼ਮੀਨ ਦੇ ਵਿੱਚ ਕੀਤਾ।
ਜ਼ਮੀਨ 'ਚ ਕਰ ਲਿਆ। ਸਾਨੂੰ ਇਹ ਡਰ।
ਕੋਈ ਪਿੰਡ ਦੇ ਵਿੱਚ ਸੰਸਕਾਰ ਕਰਨ ਨਹੀਂ ਗਏ, ਕੋਈ ਡਰ ਸੀਗਾ ਆਪਾਂ ਨੂੰ?
ਇਹਨਾਂ ਜੀ ਇੱਕ ਤਾਂ ਐਂਬੂਲੈਂਸ ਮੰਗਾ ਲਈ, ਪੁਲਿਸ ਬਹੁਤ ਜ਼ਿਆਦੀ ਸੀ।
ਠੀਕ ਹੈ।
ਅਸੀਂ ਆਹ ਸਾਡੀ ਕਿਤੇ ਖੋਹ ਕੇ ਸਾਡੇ ਕੋਲ ਬੱਚੇ ਦੀ ਲਾਸ਼ ਨਾ ਲੈ ਜਾਣ।
ਠੀਕ ਹੈ, ਪੋਸਟਮਾਰਟਮ ਹੋਇਆ ਜਸ਼ਨ ਦਾ?
ਨਾ ਨਾ ਜੀ, ਪੋਸਟਮਾਰਟਮ ਨਾ ਸਾਨੂੰ ਕਰਾਉਣ ਨਹੀਂ ਦਿੱਤਾ। ਕਹਿੰਦੇ ਸਰਕਾਰ ਕਰ ਦਿਓ, ਕੋਈ ਗੱਲ ਨਹੀਂ, ਆਪਣੀ ਸਰਕਾਰ ਹੈ, ਆਪਾਂ ਤੁਹਾਡੇ ਨਾਲ ਆ। ਮੈਂ ਇੱਕ ਸੋਚਦਾ ਗੱਲ, ਉਦੋਂ ਤਾਂ ਮੈਨੂੰ ਪਤਾ ਨਹੀਂ ਲੱਗਿਆ ਵੀ ਜਿਹੜੀ ਇਹਨਾਂ ਇੰਨੀ ਪੁਲਿਸ ਮੰਗਾਈ ਏ, ਇਹਦੇ ਵਿੱਚ ਫਿਰ ਇਹਨਾਂ ਨੂੰ ਕੋਈ ਡਰ ਸੀ ਜਿਹੜਾ ਨਾ ਕਿਹਾ ਦਵਾ ਦਾ ਸਰਕਾਰ ਕਰ ਲਓ। ਮੈਨੂੰ ਹੁਣ ਮਾੜੀ ਮਾੜੀ ਸਮਝ ਆਉਣ ਲੱਗੀ ਏ।
ਅੰਕਲ ਜੀ, ਕਾਰਵਾਈ ਕਰਾਉਣੀ ਤੁਹਾਡਾ ਫਰਜ਼ ਬਣਦਾ। ਚਲੋ ਇਲਾਕਾ ਵੀ ਤੁਹਾਡੇ ਨਾਲ ਆ, ਸਾਰੇ ਲੋਕ ਸਹਿਯੋਗ ਕਰਦੇ ਆ, ਪਰ ਕਿਤੇ ਲੱਗਦਾ ਨਹੀਂ ਵੀ ਆਪਣੇ ਤੋਂ ਗਲਤੀ ਹੋ ਗਈ, ਪੋਸਟਮਾਰਟਮ ਕਰਵਾ ਲੈਣਾ ਚਾਹੀਦਾ ਸੀ?
ਅਸੀਂ ਆਖਿਆ ਜੀ, ਉਹ ਕਹਿੰਦੇ ਕੋਈ ਗੱਲ ਨਹੀਂ, ਜੇ ਪੋਸਟਮਾਰਟਮ ਨਹੀਂ ਵੀ ਹੋਇਆ।
ਗੋਲੀ ਇੱਕ ਚੱਲੀ ਸੀ ਜਾਂ ਵੱਧ?
ਨਾ, ਇੱਕੋ ਹੀ ਚੱਲੀ ਗੋਲੀ ਜੀ। ਉਂਝ ਵੈਸੇ ਚੌਂਕ ਚੌਂਕ ਨਾਲ ਕੱਢਦਾ ਰਹਿੰਦਾ ਹੁੰਦਾ ਕਈ ਵਾਰੀ, ਤੇ ਉਦੋਂ ਤਾਂ ਇੱਕ ਹੀ ਚੱਲੀ ਜੀ। ਉੱਥੇ ਜਦੋਂ ਮੇਰੇ ਕੋਲ ਤਾਂ ਆਈ ਏ, ਉਦੋਂ ਤੇ ਇੱਕ ਹੀ ਚੱਲੀ।
ਤੇ ਉਹ ਅਸਲਾ ਪੁਲਿਸ ਨੇ ਜ਼ਬਤ ਕੀਤਾ ਕੋਈ ਜਾਂ ਹੋਰ ਚੀਜ਼?
ਹਾਂਜੀ।
ਉਹ ਅਸਲਾ ਪੁਲਿਸ ਨਾਲ ਲੈ ਕੇ ਗਈ ਆਪਦੇ?
ਜਿਹੜੇ ਜਿਹੜੇ ਪਿਸਟਲ ਤੋਂ ਗੋਲੀ ਚੱਲੀ ਹੈ।
ਤੇ ਉਹ ਸਾਡਾ ਪਿਸਟਲ ਆਪਦਾ ਹੀ ਸੀ ਬੱਚੇ ਦਾ, ਆਪਦਾ ਹੀ, ਕਿਸੇ ਦਾ ਨਹੀਂ, ਉਹਦਾ ਲਾਇਸੈਂਸੀ ਸੀਗਾ।
ਅੱਛਾ, ਆਪਦਾ ਲਾਇਸੈਂਸ ਸੀ।
ਨਹੀਂ, ਉਹ ਕਸਟਡੀ ਚ ਤਾਂ ਨਹੀਂ ਲਿਆ ਉਹਨਾਂ
ਨਾ ਜੀ, ਉਹ ਤਾਂ ਅਸੀਂ ਜਮ੍ਹਾਂ ਕਰਾਤਾ ਜੀ ਉਦਣ, ਦੂਜੇ ਦਿਨ ਜਿੱਦਣ ਉਹ ਆਏ ਨੇ, ਅਸੀਂ ਜਮ੍ਹਾਂ ਕਰਾਤਾ ਜੀ।
ਨੇ? ਤੇ ਜਸ਼ਨ ਦਾ ਭੋਗ ਕਦੋਂ ਹੈ?
ਉਹ ਸਾਨੂੰ ਭੋਗ ਇਹਦਾ ਜੀ ਹੈਗਾ ਸੀ ਐਤਵਾਰ 8 ਤਰੀਕ ਨੂੰ, ਕੱਲ ਦਾ।
ਕੱਲ ਦਾ।
ਤੇ ਅਸੀਂ ਕੱਲ ਇਹ ਕਿਹਾ ਸੀ ਵੀ ਜੇ ਸਾਨੂੰ ਇਨਸਾਫ ਨਾ ਮਿਲਿਆ, ਅਸੀਂ ਭੋਗ ਕੈਂਸਲ ਕਰ ਦਿਆਂਗੇ। ਜਿੰਨਾ ਚਿਰ ਬੱਚੇ ਨੂੰ ਇਨਸਾਫ ਨਾ ਮਿਲਿਆ, ਜਿਹੜੇ ਆਪਣੇ ਕਾਤਲ ਨੇ ਉਹਨਾਂ ਦੇ ਕੋਈ ਸਜ਼ਾ ਨਾ ਹੋਈ, ਅਸੀਂ ਓਨਾ ਚਿਰ ਭੋਗ ਨਹੀਂ ਪਾਵਾਂਗੇ। ਜਦੋਂ ਇਹਨਾਂ ਨੂੰ ਸਜ਼ਾ ਹੋ ਜਾਏਗੀ, ਸਾਡੀਆਂ ਫਿਰ ਆਂਦਰਾਂ ਠਰਨਗੀਆਂ, ਫਿਰ ਅਸੀਂ ਭੋਗ ਪਾਵਾਂਗੇ, ਓਨਾ ਚਿਰ ਅਸੀਂ ਭੋਗ ਨਹੀਂ ਪਾਵਾਂਗੇ।
ਅੰਕਲ ਜੀ, ਤੁਹਾਡੇ ਤੇ ਕੋਈ ਪ੍ਰੈਸ਼ਰ ਵੀ ਪਾਇਆ ਜਾ ਸਕਦਾ ਹੈ, ਬਹੁਤ ਕੁਝ ਹੋ ਸਕਦਾ ਇੱਥੇ, ਕੋਈ ਤੁਹਾਨੂੰ ਖਰੀਦਣ ਦੀ ਵੀ ਕੋਸ਼ਿਸ਼ ਕਰ ਸਕਦਾ ਹੈ, ਤੇ ਤੁਹਾਡਾ ਕੀ ਸਟੈਂਡ ਹੋਊਗਾ?
ਸਾਡਾ ਸਟੈਂਡ ਇਹ ਆ ਵੀ ਵੀਰ, ਅਸੀਂ ਜੱਟ ਭਰਾ ਵੀ ਆ, ਖੱਤਰੀ ਵੀ ਆ, ਬਾਵੇ ਆ। ਸਾਡਾ ਜੇਰਾ ਜਿਹੜਾ ਨਾ ਜੱਟਾਂ ਵਰਗਾ, ਅਸੀਂ ਵਿਕਦੇ ਨਹੀਂ, ਭਾਵੇਂ ਸਾਨੂੰ ਕਿੰਨੇ ਮਰਜ਼ੀ ਕੋਈ ਪੈਸੇ ਦੇ।
ਅਸੀਂ ਆਪਣੇ ਬੱਚੇ ਦਾ ਮੁੱਲ ਨਹੀਂ ਪਾਉਣਾ, ਉਹਨੂੰ ਇਨਸਾਫ ਦਿਵਾਉਣਾ।
ਮੁੱਲ ਨਹੀਂ ਪਾਉਣਾ, ਨਾ ਹੀ ਇਨਸਾਫ ਦਵਾਉਣਾ।
ਕਿਉਂਕਿ ਪੰਜਾਬ ਸਾਰਾ ਨਾਲ ਖੜਾ ਜੀ।
ਸਾਨੂੰ ਪੰਜਾਬ ਜਿੱਦਣ ਗੁਰੂ ਸਾਹਿਬ ਦੇ ਵਿੱਚ ਉਹਨਾਂ ਕੈਟਲ ਕੱਢੀ ਜਾਣਾ, ਉਦਣ ਮੈਨੂੰ ਹੌਸਲਾ ਆਇਆ।
ਬਿਲਕੁਲ ਜੀ, ਬਿਲਕੁਲ।
ਅਸੀਂ ਵੀਰ ਬੱਚੇ ਦਾ ਮੁੱਲ ਨਹੀਂ ਪਾਉਣਾ, ਅਸੀਂ ਇਨਸਾਫ ਪਾਉਣਾ।
ਕੋਈ ਤੁਹਾਨੂੰ ਫੋਨ ਕਾਲ ਜਾਂ ਕਿਸੇ ਦੀ ਕੋਈ ਉੱਦਾਂ ਆਇਆ ਹੋਵੇ, ਮੈਸੇਜ ਹੀ ਆਇਆ ਹੋਵੇ ਵੀ ਆ ਜਾਓ ਬਹਿ ਕੇ ਸਮਝੌਤਾ ਕਰ ਲਈਏ?
ਨਹੀਂ, ਸਾਡੇ ਨਾਲ ਕੋਈ ਗੱਲ ਨਹੀਂ। ਜੇ ਗੱਲ ਹੁੰਦੀ ਫੌਜਾ ਸਿੰਘ ਆਉਂਦੇ, ਸਾਡੇ ਘਰੇ ਆ ਜਾਂਦੇ, ਸਾਨੂੰ ਜਿਵੇਂ ਆਂਦੇ ਸੀ ਉਵੇਂ ਕਰ ਲੈਂਦੇ, ਪਰ ਸਾਡੇ ਕੋਲ ਨਹੀਂ ਆਏ। ਸਾਡੇ ਬੱਚੇ ਦੇ ਨਾਲ 3 ਸਾਲ ਰਹੇ ਨੇ, ਉਹਨਾਂ ਦਾ ਫਰਜ਼ ਬਣਦਾ ਸੀ ਸਾਡੇ ਕੋਲ ਆਉਂਦੇ, ਸਾਨੂੰ ਹੌਸਲਾ ਦਿੰਦੇ ਵੀ ਕੋਈ ਗੱਲ ਨਹੀਂ, ਜੋ ਹੋ ਗਿਆ ਤੇ ਗਾਂਹ ਆਪਾਂ ਤੁਹਾਡਾ ਖਿਆਲ ਰੱਖਾਂਗੇ।
ਜਸ਼ਨ।
ਜਸ਼ਨ ਨੇ ਅਸੀਂ ਦੋ ਭਰਾ ਨੇ ਜੀ, ਇੱਕ ਭੈਣ ਹੈ। ਭੈਣ ਵੱਡੀ ਵਿਆਹੀ ਏ, ਇਹ ਛੋਟੇ ਦੋਵੇਂ, ਇੱਕ ਬੱਚਾ ਬਾਹਰ ਏ।
ਇਹਦੀ ਮੈਰਿਜ ਹੋ ਹੋਈ ਸੀ ਜਸ਼ਨ ਦੀ?
ਨਹੀਂ ਜੀ, ਅਜੇ ਨਹੀਂ ਹੋਈ। 23 ਸਾਲ ਉਮਰ ਏ, ਅਜੇ ਨਹੀਂ ਹੋਈ ਅਜੇ ਤੱਕ ਕੋਈ ਗੱਲਬਾਤ।
ਖਿਡਾਰੀ ਵੀ ਦੱਸਿਆ ਜਾ ਰਿਹਾ ਕਿ ਕਿਸ ਗੇਮ ਦਾ ਖਿਡਾਰੀ ਸੀਗਾ?
ਬਹੁਤ ਚੋਟੀ ਦਾ ਖਿਡਾਰੀ।
ਇਹ ਖਿਡਾਰੀ ਜੀ ਆਪਣਾ ਅਕੈਡਮੀ ਗੁਰੂ ਸਾਹਿਬ ਦੇ ਵਿੱਚ ਔਲਾ ਅਕੈਡਮੀ ਹੈਗੀ ਏ, ਇਹ ਭਜਨ ਡਾਕਟਰ ਦੀ, ਉੱਥੇ ਇਹ ਖੇਡਦੇ ਆ, ਕੁਸ਼ਤੀ ਖੇਡਦੇ ਆ ਜੀ। ਮੈਡਲ ਵੀ ਲੈ ਕੇ ਆਏ ਬਾਹਰੋਂ। UPSC ਦੀ ਇਹ ਤਿਆਰੀ ਵੀ ਕਰ ਰਿਹਾ ਸੀ। ਬੱਚਾ ਬਹੁਤ ਸਿਆਣਾ ਸੀਗਾ, ਬਸ ਇਸ ਪਾਸੇ ਪਤਾ ਨਹੀਂ ਕਿਵੇਂ ਆ।
ਰਾਜਨੀਤੀ ਚ ਆਉਣ ਦੀ ਕੀ ਲੋੜ ਪੈ ਗਈ, ਜਦੋਂ ਇੰਨਾ ਸਮਝਦਾਰ ਬੱਚਾ ਸੀ, ਇਹਨੂੰ ਪਤਾ ਸੀਗਾ ਵੀ ਰਾਜਨੀਤੀ ਗੰਦੀ ਹੈ, ਇੱਕ ਪੈਸੇ ਲਾ ਕੇ ਘਰੋਂ ਆਪਾਂ।
ਇਹ ਭਾਜੀ ਰਾਜਨੀਤੀ 'ਚ ਜਿਹੜਾ ਭਗਵੰਤ ਮਾਨ ਸੀਐਮ ਸਾਹਿਬ ਹੈ ਨਾ, ਉਹ ਕਹਿੰਦਾ ਸੀ ਮੈਂ ਭ੍ਰਿਸ਼ਟਾਚਾਰ ਖਤਮ ਕਰ ਦਿਆਂਗਾ, ਨੌਜਵਾਨ ਪੀੜ੍ਹੀ ਅੱਗੇ ਆਵੇ।
ਅੱਛਾ ਜੀ।
ਇਹ ਨੌਜਵਾਨ ਦੇ ਵਿੱਚ ਗਿਣਿਆ ਗਿਆ, ਅੱਗੇ ਆਇਆ। ਨਸ਼ੇ ਵਾਸਤੇ ਮੁਫਤ ਸਲਾਹਾਂ ਜਿਹੜੀਆਂ ਇਹਨਾਂ ਦੀਆਂ ਸਭ ਝੂਠੀਆਂ ਸੀ। ਇਹਨਾਂ ਪੈਸਾ ਇਕੱਠਾ ਕਰਨ ਵਾਸਤੇ ਇਹ ਕਾਰੋਬਾਰ ਚਲਾਇਆ।